ਅੱਜ ਸਾਡੇ ਘਰ ਆਏ ਨੇ, ਗੈਸ ਵਾਲੀ ਪਾਈਪ ਪਾਉਣੀ ਆ। ਆਹ ਅਜੇ ਆਪਣਾ ਸਮਾਨ ਅੰਦਰ ਲਿਆਉਣ ਡਏ ਆ। ਆਹ ਵੇਖੋ ਪਾਈਪ। ਆਹ ਇਹਨਾਂ ਦਾ ਸਮਾਨ ਆ ਸਾਰਾ। ਇਹਦੇ ਨਾਲ ਜੋੜ ਲਾਉਣੇ ਆ?
ਹਾਂਜੀ।
ਇਹਦੇ ਨਾਲ?
ਇਹ ਡਾਈ ਜੇ ਚੂੜੀ ਪਾਣੀ ਹੁੰਦੀ ਏ।
ਅੱਛਾ, ਚੂੜੀਆਂ ਪਾਉਣੀਆਂ।
ਹਾਂਜੀ। ਕੱਟਣਾ ਨਹੀਂ, ਚੂੜੀ ਪਾਣੀ ਦੋ ਕੰਮ।
ਚੂੜੀਆਂ ਪਾਉਣ ਡਏ?
ਹਾਂਜੀ। ਇੱਕ ਕੱਪੜਾ ਭਾਜੀ ਕੋਈ ਵੇਸਟੇਜ ਦੇ ਦਿਓ। ਉੱਥੇ ਨਹੀਂ ਸਹੀ ਹੈ। ਇੱਦਾਂ ਕਰੋ ਜੀ, ਉਹਦੇ 'ਚ ਸਮਾਨ ਰੱਖੋ ਬਾਕੀ ਸਾਰਾ ਕੈਂਟਰ 'ਚ। ਹੈਂ? ਉਹ ਕੈਂਟਰ 'ਚ। ਇਹਦੇ 'ਚੋਂ ਡਰਿਲ ਬਾਹਰ ਕੱਢੋ ਛੈਣੀ, ਹਥੌੜਾ, ਰੈਂਚ ਉਹਦੇ 'ਚੋਂ ਬਾਹਰ ਕੱਢ ਦਿਓ ਸਾਰੇ।
ਹਥੌੜਾ ਤਾਂ ਨਹੀਂ ਹੈ।
ਹੈਗਾ ਹਥੌੜੀ ਐਂਟੀ। ਐਲਬੋ ਉਲਬੋ ਪਾ ਕੇ ਨਾ ਸਮਾਨ ਸਾਰਾ ਇਹਦੇ ਵਿੱਚ ਰੱਖੋ ਉਹਨੂੰ। ਚਲੋ ਇਹਦੇ 'ਚ ਸਮਾਨ ਪਾਓ, ਐਲਬੋ ਉਲਬੋ, ਭਾਰਾ ਸਮਾਨ ਪਾਓ ਇੱਥੇ ਵਿੱਚ ਪਾਓ। ਆਂਟੀ, ਤੇਲ ਦੇ ਦਿਓ ਸਰ੍ਹੋਂ ਦਾ ਥੋੜ੍ਹਾ ਜਿਹਾ ਕੌਲੀ ਕਾਲੀ ਚ। ਗੁਟਕਾ ਦੂਜਾ ਦੇ ਯਾਰ।
ਚੂੜੀ ਪੈ ਗਈ ਆ ਤੇ ਹੁਣ ਟੇਪ ਉੱਤੇ ਲਪੇਟਣ ਡਏ ਆ, ਜੋੜ ਕਰਨਗੇ ਇਹਦਾ, ਐਲਬੋ ਲਾਉਣੀ ਆ।
ਇਹ ਸ਼ਾਕਟਾਂ ਨਹੀਂ ਦਿੱਤੀਆਂ ਨੇ? ਕਪਲਿੰਗ।
ਕੁਛ ਹੋਣਾ ਵਿੱਚ ਹੋਣੀ ਆ ਯਾਰ।
ਨਾ ਟੀ ਪਾਈ, ਨਾ ਕਪਲਿੰਗ ਪਾਈ।
ਆ ਜੀ ਇੱਕ ਪੈਪ ਤਿਆਰ ਹੋ ਗਿਆ ਵਾ ਤੇ ਇਹਦੀ ਹੁਣ ਲੱਗੇ ਆ ਰਸੋਈ ਵੱਲ ਨੂੰ। ਉਹ ਛੇਕ ਮਾਰਿਆ ਸੀ ਅੰਦਰੋਂ ਦੀ ਬਾਹਰ ਨੂੰ। ਇਹ ਲੱਗੇ ਆ ਇੱਕ ਪੈਪ ਪਾਉਣ ਹੁਣ। ਟੇਢਾ ਤਾਂ ਨਹੀਂ ਕੀਤਾ?
ਦਸ ਸਿੱਧੀ ਤੀਰ ਹੋ ਸੀ।
ਉੱਤੋਂ ਅੰਦਰ ਇੱਧਰ ਨੂੰ ਕਰੋ, ਅੰਦਰ ਨੂੰ। ਜ਼ਿਆਦਾ ਘੱਟ ਕਰੋ, ਹੋਰ ਘੱਟ ਕਰੋ, ਥੋੜ੍ਹੀ ਜਿਹੀ ਹੋਰ ਘੱਟ ਕਰੋ, ਥੋੜ੍ਹੀ ਜਿਹੀ, ਬਸ, ਓਕੇ।
ਗੈਸ ਲਾਈਨ ਜਿਹੜੀ ਪੈਣੀ, ਉਹਦੀ ਵਾਇਰਿੰਗ ਹੋ ਗਈ ਹੈ ਜੀ। ਆਹ ਬਾਹਰੋਂ ਪਾਈਪ ਇੱਧਰ ਨੂੰ ਆਇਆ। ਮੈਂ ਤਾਂ ਇੱਕ ਸਲਾਹ ਦੇਵਾਂਗਾ ਵੀ ਜਿਨ੍ਹਾਂ ਨੇ ਨਵਾਂ ਘਰ ਬਣਾਉਣਾ ਨਾ, ਰਸੋਈ ਬਣਾਉਣੀ ਆ, ਉਹ ਇੱਦਾਂ ਇੱਕ ਹੋਲ ਜ਼ਰੂਰ ਇੱਕ ਅੱਧਾ ਇੱਦਾਂ ਦਾ ਕੰਧ 'ਚ ਰੱਖ ਲੈਣਾ। ਪਹਿਲਾਂ ਹੀ ਡਿਸਾਈਡ ਕਰ ਲੈਣ ਵੀ ਗੈਸ ਚੁੱਲ੍ਹਾ ਇਹਨਾਂ ਕਿੱਥੇ ਜੇ ਰੱਖਣਾ। ਜਿੱਥੇ ਚੁੱਲ੍ਹਾ ਰੱਖਣਾ, ਉੱਥੋਂ 1.5 ਕੁ ਫੁੱਟ ਦੀ ਦੂਰੀ ਤੇ ਇਹ ਗੈਸ ਪਾਉਂਦੇ ਆ ਪੈਪ। ਬਾਹਰੋਂ ਵੀ ਤੁਹਾਨੂੰ ਵਿਖਾਉਂਦੇ ਆ ਜੀ।
ਆਹ ਵੇਖੋ, ਆ ਬਾਹਰ ਆ ਗਿਆ ਪੈਪ, ਇੱਧਰ ਨੂੰ ਕੱਟਤੀ ਆ ਤਾਂ ਨੂੰ ਉੱਤੇ ਉੱਤੇ ਪਾ ਕੇ ਉਹ ਬਾਹਰਲੇ ਬਾਥਰੂਮ ਥਾਣੀ ਵੀ ਕੱਢ ਕੇ ਬਾਹਰ ਨੂੰ ਕੱਢਤੀ। ਇੱਧਰੋਂ ਬਾਹਰੋਂ ਵਿਖਾ ਦਿੰਦੇ ਤੁਹਾਨੂੰ। ਆ ਬਾਹਰ ਕੱਢ ਕੇ ਆਹ ਮੀਟਰ ਲੱਗ ਗਿਆ। ਇਹ ਮੀਟਰ ਤੇ ਹੁਣ ਤੁਸੀਂ ਜਿੰਨੀ ਗੈਸ ਬਾਲੋਗੇ, ਉਹਦੇ ਇੱਥੇ ਆਪ ਯੂਨਿਟ ਆਉਣ ਡਏ ਆ, ਉਸੇ ਹਿਸਾਬ ਨਾਲ ਬਲ ਕੇ ਤੇ ਤੁਹਾਨੂੰ ਬਿੱਲ ਆਉਣਾ। ਆਹ ਥੱਲੇ ਫੁੱਲਾਂ ਵਾਲੀ ਕਿਆਰੀ ਦੇ ਵਿੱਚ ਇੱਥੇ ਪੈਪ ਆ ਗਿਆ। ਇਹ ਹੁਣ ਇੱਧਰੋਂ ਪਾਉਣਾ ਐ ਨੂੰ। ਇੱਥੇ ਸਾਡੇ ਘਰ ਤੱਕ ਪੈਪ ਅੰਡਰਗਰਾਉਂਡ ਆ ਗਈ ਇੱਥੇ। ਇੱਥੋਂ ਅੱਗੇ ਜੋੜੀ ਨਹੀਂ ਆ ਘਰ ਵੱਲ ਨੂੰ। ਅਜੇ ਫਿਲਹਾਲ ਘਰਾਂ ਦੀਆਂ ਵਾਇਰਿੰਗਾਂ ਕਰਨ ਡੇ ਤੇ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ।